ਜਿਹੜਾ ਸਿੱਖਾਂ ਦੀ ਗੱਲ ਕਰਦੇ ਹੋ, ਤੁਸੀਂ ਸਿੱਖ ਹੋ, ਮੈਨੂੰ ਤਾਂ ਇਹ ਨਹੀਂ, ਮੈਨੂੰ ਸ਼ਰਮ ਆਉਂਦੀ ਹੈ। ਤੁਸੀਂ ਪੰਜਾਬ ਦੇ ਵਿੱਚ ਪਹਿਲਾਂ ਭਿੰਡਰਾਂ ਵਾਲਿਆਂ ਨੂੰ ਸਾਰਾ ਪਲੈਨਿੰਗ ਗੁੰਮਰਾਹ ਕਰਕੇ ਤੁਸੀਂ ਉਹਨਾਂ ਨੂੰ ਉਰੇ ਲਿਆਂਦਾ। ਉਦੋਂ ਬਾਅਦ ਤੁਸੀਂ ਉਹਨਾਂ ਨਾਲ ਧੋਖਾ ਦੇ ਕੇ ਭਿੰਡਰਾਂ ਵਾਲਿਆਂ ਨੂੰ ਉਹਨਾਂ ਨੂੰ ਤੁਸੀਂ ਅੰਦਰ ਗੁਰਦੁਆਰਾ ਸਾਹਿਬ ਤੇ, ਇਹ ਕਿਹਦਾ ਕੰਮ ਸੀ? ਗਾਂਧੀ ਪਰਿਵਾਰ ਦਾ ਨਹੀਂਗਾ? ਇੰਦਰਾ ਗਾਂਧੀ, ਰਾਜੀਵ ਗਾਂਧੀ, ਇਹ ਸੋਨੀਆ ਗਾਂਧੀ, ਕਿਹਦਾ ਕਿਹਦਾ ਕੰਮ ਆ ਜੀ? ਤੁਸੀਂ ਉਹ ਸਿੱਖਾਂ ਨੂੰ, ਉਹ ਮੈਂ ਅੱਜ ਯਾਦ ਵੀ ਕਰਾਉਣਾ ਚਾਹੁੰਦਾ, ਭੁੱਲ ਜਾਂਦੇ ਆ ਕਈ ਵਾਰ, ਇਹ ਕੱਲੇ ਕੱਲੇ ਨੂੰ ਜਿਹਨੂੰ ਕਹਿੰਦੇ ਕੋਹ ਕੋਹ ਕੇ ਸਿੱਖਾਂ ਨੂੰ ਅੱਸੀ ਤੋਂ ਪਹਿਲਾਂ ਦੇ ਮਗਰ ਪਏ ਹੋਏ ਆ। ਸਾਰਾ ਪੰਜਾਬ ਦਾ ਕਿਹਨੇ ਕਿਹਨੇ ਪੰਜਾਬ ਨੂੰ ਬਰਬਾਦ ਕੀਤਾ? ਕਿਹਨੇ ਪੰਜਾਬ ਨੂੰ ਵੰਡਿਆ? ਕਿਹਨੇ ਪੰਜਾਬਾਂ ਦੇ ਪਾਣੀ ਨੂੰ ਵੰਡਿਆ? ਕਿਹਨੇ ਅੱਜ ਤੱਕ ਰਾਜਧਾਨੀ ਨਹੀਂ ਲੈਣ ਦਿੱਤੀ? ਜਵਾਬ ਹੈ ਤੁਹਾਡੇ ਕੋਲ? ਅੱਜ ਤੱਕ ਚੰਡੀਗੜ੍ਹ ਕਿਉਂ ਨਹੀਂ ਗਾ ਸਾਡੇ ਕੋਲ? ਅਨੰਦਪੁਰ ਸਾਹਿਬ ਮਤਾ ਸੀ, ਕਿਹਨੇ ਕੀ ਵਾਅਦੇ ਕਰਕੇ? ਤੁਸੀਂ ਕੱਲੇ ਕੱਲੇ ਕਾਂਗਰਸੀ ਨੇ ਇਹ ਕੰਡੇ ਬੀਜੇ ਹੋਏ ਆ ਪੰਜਾਬ ਦੇ ਲਈ। ਫਿਰ ਉਦੋਂ ਬਾਅਦ ਤੁਸੀਂ ਗੁਰਦੁਆਰੇ 'ਚ ਤੁਸੀਂ ਰੱਜੇ ਨਹੀਂ, ਤੁਸੀਂ ਰੱਜੇ ਨਹੀਂ ਗੁਰਦੁਆਰੇ 'ਚ ਤੋਪਾਂ ਮਾਰ ਕੇ, ਗੋਲੀਆਂ ਮਾਰ ਕੇ ਲੋਕ ਉੱਥੇ ਸ਼ਰਧਾ ਨਾਲ ਗਏ ਹੋਏ, ਖੂਨਾਂ ਨਾਲ ਤੁਸੀਂ ਬਹਾ ਤੇ ਆ ਜਿਹੜੀਆਂ ਪਰਕਰਮਾ ਤੇ ਖੂਨ ਖੂਨ ਉੱਥੇ ਲੋਥੜੇ ਪਏ ਸੀ ਲੋਕਾਂ ਦੇ, ਬੱਚਿਆਂ ਦੇ, ਮਾਵਾਂ ਦੇ, ਉਹ ਤੁਸੀਂ ਗੁਨਾਹਗਾਰ ਹੋ ਉਸ ਚੀਜ਼ ਦੇ।